ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਡੇ ਚੈਨਲ Flavour of Punjab ਤੇ ਬਹੁਤ ਬਹੁਤ ਸਵਾਗਤ ਹੈ ਜੀ। ਆਸ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹੁਣ ਜੀ ਆਪਾਂ ਤੀਆਂ ਦੇਖਣ ਤੋਂ ਬਾਅਦ ਆਪਣੇ ਪੇਕੇ ਪਰਿਵਾਰ ਮੇਰੇ ਤਾਇਆ ਜੀ ਦੇ ਘਰ ਜਾ ਰਹੇ ਹਾਂ ਜੀ। ਇੱਥੇ ਮੇਰੇ ਦਾਦੀ ਜੀ ਤੇ ਮੇਰੇ ਦੋ ਤਾਇਆ ਜੀ ਦੇ ਪਰਿਵਾਰ ਨੇ, ਆਪਾਂ ਉਹਨਾਂ ਨੂੰ ਮਿਲਣ ਜਾ ਰਹੇ ਹਾਂ ਜੀ।
ਸਤਿ ਸ਼੍ਰੀ ਅਕਾਲ।
ਨਾ ਮੈਂ ਤਾਂ ਸਦਾ ਭਾਈ
ਪਿੰਡ ਵਾਲਾ ਯਾਰ ਕਰਦੀ ਆ ਫੋਨ ਲਾ
ਮੋਹ ਵਾਲਾ ਅਮਨ ਨਾਲ।
ਇਹ ਤਾਂ ਗੱਲ ਸੱਚੀ ਹੈ।
ਹਾਂ, ਹੈਗਾ।
ਥੋੜਾ ਵੱਡਾ ਵੀ ਹੁੰਦਾ ਹੀ ਹੈ, ਤੇਰੇ ਤਾਂ ਵਾਲਾ ਕਰਦੀ।
ਸਤਿ ਸ਼੍ਰੀ ਅਕਾਲ ਮਾਸੀ। ਠੀਕ ਹੋ? ਠੀਕ ਹੋ? ਦੇਖੋ ਅਜੇ ਮਾੜਾ।
ਵਾਲੇ ਹੋ ਜਾਂਦੇ, ਆਇਆ ਨਹੀਂ ਜਾਂਦਾ। ਉਹਨਾਂ ਨੇ ਕਰ
ਸਾਰੇ ਮੈਂ ਉੱਧਰ ਗਿਆ ਦੇਖੀ।
ਤੇਰੇ ਕੋਲ ਇਹਨਾਂ ਦਾ ਟੱਬਰ ਬੈਠਾ ਤਾਂ ਮੈਂ ਆਪਣੀ ਤੋਂ ਕੀ ਕਰਾਉਣਾ ਹੁੰਦਾ?
ਇਹ ਕਹਿੰਦੇ ਉਹ ਦੱਸਿਆ ਕਰ ਜੇ ਤਾਂ ਹੁੰਦਾ, ਮੈਂ ਕਿਹਾ ਤੁਸੀਂ ਕੰਮ ਕਰਦੇ ਹੋ ਹੈਂ, ਮੈਂ ਆਪ ਹੀ ਪਤਾ ਉੱਥੇ ਉੱਠ ਕੇ ਇੱਥੇ ਆ ਗਏ।
ਇੱਕ ਕੁਰਸੀ ਚੱਕ ਲੈ ਪੁੱਤ, ਇੱਧਰ ਦੂਜੇ ਫੁੱਫੜ ਜਾਣਗੇ।
ਭਾਈ ਪੈਰ ਤਾਂ ਤੇਰੇ ਆਉਂਦੇ ਨਹੀਂ ਹੈਗੇ। ਇੱਧਰ ਨੂੰ ਮੋੜ ਪੁੱਤ, ਇੱਧਰ ਨੂੰ ਮੋੜ। ਓਏ no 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 no, ਕੱਚੇ ਆ ਪੁੱਤ, ਬਾਹਰ ਨਹੀਂ ਲਿਜਾਣਾ ਹੈਗਾ ਤੂੰ ਐਸ਼ਵੀਰ ਹਜੇ ਆ। ਬਾਹਰ ਲੈ ਪੁੱਤ, ਅੰਦਰ ਲੈ, ਇੱਧਰ ਇੱਧਰ ਓਏ ਇੱਧਰ ਪੱਕਾ, ਇੱਧਰ ਉੱਧਰ ਮੋੜ ਲਓ, ਉੱਧਰ ਨੂੰ, ਉੱਧਰ ਨੂੰ ਮੋੜ। ਦੇਖ ਛੋਟੀ ਜ਼ੋਰ ਨਾਲ ਲਾਈ ਜਾਂਦੀ ਹੈ, ਬਾਹਲਾ ਜ਼ੋਰ ਲਾਈ ਜਾਂਦਾ ਪੁੱਤ ਤੂੰ। ਇੱਧਰ ਚੱਲ ਲਓ, ਲਓ ਜੀ। ਕੋਈ ਨਾ। ਚਲੋ ਚਲਾ ਲਓ। ਉਹ ਆ ਗਿਆ ਮਾਮੂ ਆ ਗਿਆ। ਨਹੀਂ ਡਰਦਾ, ਨਹੀਂ ਡਰਦਾ। ਹੋਰ ਕਿਵੇਂ ਮੈਡਮ? ਐਸ਼ ਵੀਰ ਸਾਈਕਲ ਹੀ ਵੱਡੀ ਹੈ, ਤੂੰ ਛੋਟਾ ਪੁੱਤ ਡਿੱਗ ਪਏਗਾ। ਉੱਤਰ ਪੋ ਹੁਣ, ਆ ਜਾਓ। ਉਤਰੋਗੇ? ਪੁੱਛ ਪੁੱਛ। ਕੱਲ ਨੂੰ ਆਏਗਾ? ਕਿਹਦੇ ਕੋਲ ਆਏਗਾ? ਇੱਥੇ ਆਏਗਾ? ਮੰਮਾ ਲੈ, ਮੰਮਾ ਜੀ ਆ ਜਾਓ ਕਦੇ। ਚਲੋ ਮੰਮਾ ਜੀ ਆ ਜਾਓ, ਪਿੰਡ ਚੱਲੀਏ। ਸਾਈਕਲ ਹੀ ਉੱਥੇ ਖੜੀ ਹੋ ਕੁੜੀ ਹੈਂ ਹੈਗੀ? ਜੀ ਤਾਂ ਤੁਹਾਡਾ ਵੀ ਨਹੀਂ ਕਰਦਾ ਜਾਣ ਨੂੰ ਹੁਣ।
ਬੇਬੇ ਕੋਲੇ ਬੇਬੇ ਮੇਰਾ ਜੀ ਨਹੀਂ ਕਰ ਲੱਗਦਾ। ਬੇਬੇ ਕਹਿੰਦੀ ਦਸ ਦਿਨਾਂ ਬਾਅਦ ਗੇੜਾ ਮਾਰ ਕੇ ਆਇਆ ਕਰ।
ਜਾਣ ਨੂੰ ਜੀ ਤਾਂ ਨਹੀਂ ਕਰਦਾ, ਇਹ ਤਾਂ ਗੱਲ ਕਰ ਹੈਗੀ ਹੈ। ਕੋਈ ਨਾ ਪੁੱਤ, ਬਣਾ ਲੈ। ਬਾਏ, ਆ ਜਾ।
ਕੋਈ ਤਾਂ ਰਹਿ ਪਾਇਆ।
ਸਾਰੇ ਜਣੇ ਇਕੱਠੇ ਪਾਉਂਗੇ ਦੱਸੋ ਪਹਿਲਾਂ ਇੱਥੇ ਸਾਰੇ ਘਰ ਫੇਰ ਆਉਂਗਾ।
ਆਹੋ।
ਆਪਣਾ ਬੇੜਾ ਸੋਹਣਾ ਹੈਗਾ।
ਨਹੀਂ, ਫਿਰ ਆਪਾਂ ਸੌਣਾ ਤਾਂ ਹੈ ਨਹੀਂ ਅੱਛਾ ਨਾ।
ਜਦੋਂ ਵੀ ਆਪਣਾ ਵਿਆਹ ਹੋਇਆ ਸੀ, ਇੰਨਾ ਪਰਿਵਾਰ ਸੀਗਾ, ਵੀਹ ਜਾਣੇ ਇਕੱਠੇ ਹਨਾ, ਪਤਾ ਹੀ ਨਾ ਲੱਗਿਆ ਕਰੇ।
ਚਲੋ ਹੁਣ ਕਿਵੇਂ ਕਰੇ, ਚੱਲੀਏ ਕਿ ਨਾ? ਐ ਤਾਂ ਮੇਰਾ ਵੀ ਜੀਆ ਕਰੇ ਰਹਿਣ ਨੂੰ। ਚਲੋ ਅੱਜ ਫਿਰ ਦੋ ਚਾਰ ਕੰਮ ਸੈਟਿੰਗ ਕਰਦੇ ਫਿਰ ਆਪਾਂ।
ਜਿੱਥੇ ਕਿਤੇ ਮਨਦੀਪ ਵਰਗੀ ਕੁੜੀ ਟੱਕਰੀ ਆਈ ਉਧਰ ਉਧਰ ਵਾਸਤੇ ਨਾ ਆਈ ਨਾ, ਇੱਥੇ ਹੀ ਆ ਜਾਂਗੇ ਸਿੱਧੇ।
ਚਲ ਅੱਜ ਫਿਰ, ਚੰਗਾ ਚੰਗਾ, ਕੋਈ ਨਾ।
ਇਧਰੋਂ ਮਾਨਸਾ ਤੋਂ ਆਇਆ।
ਕੀ ਹੋ ਗਿਆ?
ਜਾਊ ਆਪਣੇ ਨਾਲ ਹੀ।
ਬੱਦਲ ਆ ਗਿਆ।
ਕੀ ਹੁੰਦਾ ਹੁਣ, ਤੇਰਾ ਕਦੋਂ ਨਾ ਹੋ ਗਿਆ ਹੈਂ?
ਹਾਂ ਪੁੱਤ। ਇਹ ਚੱਕ ਲਈ ਬਾਲਟੀ ਇਹਨਾਂ ਨੇ ਤਾਂ ਨਾ ਉਹ ਤਾਏ ਨੂੰ ਕਹਦੇ ਗੇਟ ਤੇ ਖੜਾ ਹੈ।
ਨਹੀਂ ਭੈਣੇ, ਉਹਨੂੰ ਕਹੇ ਤਾਇਆ ਨਹੀਂ।
ਗੇਟ ਫੜੀ ਬੈਠਾ।
ਇਹ ਤਾਂ ਨਹੀਂ ਹਟਦੇ ਜਾਂਦਾ। ਐਸ਼ਵੀਰ, ਬਹਿ ਜਾ ਪੁੱਤ।
ਭੈਣੇ।
ਚੱਲ ਆ ਲੈ। ਚੰਗਾ, ਬਾਏ।
ਹੁਣ ਜੀ ਅਸੀਂ ਖੇਤ ਵਾਲੇ ਘਰੋਂ ਆ ਕੇ ਮੇਰੀ ਭੈਣ ਤੇ ਮੇਰੀ ਭਰਜਾਈ ਨੂੰ ਮਿਲ ਕੇ ਪਿੰਡ ਜਾ ਰਹੇ ਹਾਂ।
ਨਹੀਂ, ਤੁਸੀਂ ਗੱਡੀ 'ਚ ਬੈਠ ਕੇ ਬਾਏ ਕਰ ਦਿੰਦੇ, ਤੁਸੀਂ ਇੱਥੇ ਖੜੀ ਬਾਏ ਕਰੀ ਨਹੀਂ।
ਬਸ ਬਾਏ।
ਆ ਜਾਓ ਬੱਜੇ। ਕਦੋਂ ਆਈਏ ਤੁਹਾਡੇ ਕੋਲੇ ਅਸੀਂ?
ਮਾਮੀ ਜੀ।
ਇਹ ਕਹਿੰਦੇ ਰਾਤ ਕੱਟ ਕੇ ਜਾਓ ਤਰਨੀ ਦੀ ਕਹਿੰਦੇ।
ਚੰਗਾ ਭਾਈ, ਚਲੋ ਜੀ।
ਹਾਂਜੀ, ਆਪਣਾ ਤੀਆਂ ਦਾ ਪ੍ਰੋਗਰਾਮ ਜਿਹੜਾ ਬਹੁਤ ਵਧੀਆ ਰਿਹਾ ਤੇ ਇੰਨੇ ਬਹਾਨੇ ਆਪਾਂ ਜੀ ਸਾਰੀਆਂ ਜਿੰਨੀਆਂ ਵੀ ਆਪਣੀਆਂ ਸਹੇਲੀਆਂ ਸੀਗੀਆਂ ਜੀ, ਜਿਹੜੀਆਂ ਪੜ੍ਹਦੀਆਂ ਹੁੰਦੀਆਂ ਸੀ ਨਾਲ, ਹਾਂਜੀ, ਪੰਦਰਾਂ ਸਾਲ ਹੋ ਗਏ ਸੀਗੇ ਜਿਹੜੀਆਂ ਜਿਹਨੂੰ ਪੰਦਰਾਂ ਸਾਲ ਹੋ ਗਏ ਮੈਰਿਜ ਹੋਈ ਨੂੰ, ਤੇ ਉਹ ਵੀ ਮੇ ਸਾਡੀਆਂ ਸਹੇਲੀਆਂ ਸਾਨੂੰ ਮਿਲੀਆਂ, ਬਹੁਤ ਵਧੀਆ ਲੱਗਿਆ।
ਪੁਰਾਣੀਆਂ ਸਹੇਲੀ ਸਾਰੇ ਮਿਲ ਗਏ।
ਤੇ ਹੁਣ ਇੰਨਾ ਜੀ ਕਰੇ ਵੀ ਹੈ ਨਾ ਜਾਣ ਨੂੰ ਵੀ ਰਹੇ ਵੀ ਇਹ। ਤੇ ਸਾਰੀਆਂ ਕੁੜੀਆਂ ਦੀਆਂ ਜ਼ਿੰਮੇਵਾਰੀਆਂ ਇੰਨੀਆਂ ਸੀਗੀਆਂ ਜੀ, ਹਰੇਕ ਨੇ ਆਪਦੇ ਆਪਦੇ ਘਰੇ ਜਾਣਾ ਸੀਗਾ। ਤੇ ਇੱਕ ਜੀ ਰੱਖੜੀ ਦਾ ਤਿਉਹਾਰ ਸੀ, ਵਿੱਚ ਕੋਈ ਰੱਖੜੀਆਂ ਬੰਨਣ ਆਈ ਹੋਈ ਸੀਗੀ। ਸਾਰੀਆਂ ਜਿੰਨੀਆਂ ਵੀ ਮੇਰੀਆਂ ਸਹੇਲੀਆਂ ਸੀਗੀਆਂ, ਸਾਰੀਆਂ ਆਈਆਂ ਹੋਈਆਂ ਸੀ ਤੀਆਂ ਤੇ, ਸਾਰਿਆਂ ਨੇ ਪਾਰਟਿਸਿਪੇਟ ਕਰਿਆ ਸੀਗਾ। ਤੇ ਉਹਨਾਂ ਨੇ ਆਪਦੀ ਪੂਰੀ ਫੁੱਲ ਤਿਆਰੀ ਕਰਕੇ ਆਈਆਂ ਸੀਗੀਆਂ ਉਹ। ਉਹਨਾਂ ਨੇ ਸਟੇਜ ਵੀ ਸੰਭਾਲੀ ਹੋਈ ਸੀਗੀ ਤੇ ਮੈਨੂੰ ਕਹਿੰਦੇ ਗਾਹਾਂ ਵਾਸਤੇ ਤੂੰ ਵੀ ਅਹ, ਸਾਡੇ ਵਾਂਗੂ ਤਿਆਰੀ ਕਰਕੇ ਆਇਆ ਕਰੀ।
ਅਸੀਂ ਤਾਂ ਸਿੰਪਲ ਹੀ ਬਾਕੇ।
ਹਾਂ, ਤੇ ਗਰਮੀ ਦਾ ਕਰਕੇ ਜੀ ਉਹਨਾਂ ਦੇ ਬੱਚੇ ਥੋੜੇ ਡਰ ਥੋੜੇ ਵੱਡੇ ਆ।
ਹਨਾ?
ਹਾਂਜੀ, ਤੇ ਉਹਨਾਂ ਦੇ ਬੱਚੇ ਆ ਜਿਹੜੇ ਅਮ, ਵੱਡੇ ਹੈਗੇ, ਉਹ ਹੈਗੇ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਸਾਲ ਦੇ। ਤੇ ਆਪਣੇ ਐਸ਼ਵੀਰ ਨੇ ਬਹੁਤ ਤੰਗ ਕਰਿਆ ਜੀ, ਛੋਟੀ ਕਰਕੇ ਇਹਨੂੰ ਹਜੇ ਪਤਾ ਨਹੀਂ ਇੰਨਾ, ਤੇ ਇਹ ਤੰਗ ਕਰਦੀ ਆ। ਤੇ ਉਹਨਾਂ ਦੇ ਬੱਚੇ ਵੱਡੇ ਕਰਕੇ ਉਹਨਾਂ ਨੇ ਪਾਰਟਿਸਿਪੇਟ ਕਰਿਆ
ਥੋੜੇ ਜਿਹੇ ਵੀ ਲੇਟ ਗਏ ਸੀ
ਤੇ ਸਾਨੂੰ ਬਹੁਤ ਵਧੀਆ ਲੱਗਿਆ ਜੀ। ਸਾਡੇ ਸਕੂਲ 'ਚ ਜਿੱਥੇ ਅਸੀਂ ਬਹਿੰਦੀਆਂ ਹੁੰਦੀਆਂ ਸੀਗੀਆਂ, ਤੇ ਸਾਡੇ ਪਿੰਡ 'ਚ ਜੀ ਜਿਹੜੀਆਂ ਬ- ਵੱਡੀਆਂ ਮੇਰੀ ਤਾਈ ਜੀ ਸੀਗੇ, ਉਹਨਾਂ ਨੇ ਪ੍ਰੋਗਰਾਮ ਜਿਹੜਾ ਇਹ ਕਰਵਾਇਆ ਸੀਗਾ ਤੇ ਸਾਰੀਆਂ ਪਿੰਡ ਦੀਆਂ ਕੁੜੀਆਂ ਦਾ, ਤੇ ਬਹੁਤ ਵਧੀਆ ਲੱਗਿਆ ਸਾਰਿਆਂ ਨੂੰ। ਉਹਨੇ ਬਹੁਤ ਵਧੀਆ ਧੰਨਵਾਦ ਕੀਤਾ ਵੀ ਤੁਸੀਂ ਸਾਰੀਆਂ ਕੁੜੀਆਂ ਨੂੰ ਜਿਹੜਾ ਸੱਦਿਆ ਤੁਸੀਂ।
ਹੁਣ ਆਪਾਂ ਘਰ ਚੱਲੇ ਆਂਗੇ। ਵੈਸੇ ਕਹਿੰਦੇ ਸੀ ਸਾਨੂੰ ਆਪ ਨੂੰ ਰਾਤ ਕਹਿੰਦੇ ਸੀ ਹਨਾ ਜੀ ਵੀ ਕਰਦਾ ਸੱਚੀ।
ਬਹੁਤ ਗੱਲਾਂ ਕਰੀਆਂ ਜੀ, ਮੇਰੀਆਂ ਤਾਂ ਅੱਜ ਰਗਾਂ ਬੈਠੀਆਂ ਪਈਆਂ ਗੱਲਾਂ ਕਰ ਕਰ ਮੇਰਾ ਬੋਲ ਬਹਿ ਗਿਆ ਤੇ ਅਸੀਂ ਗੱਲਾਂ ਬੜੀਆਂ ਮਾਰੀਆਂ ਨਾ, ਸਾਨੂੰ ਐ ਨਾ ਚਾਅ ਚੜੇ ਇੱਕ ਦੂਜੀ ਨੂੰ ਮਿਲ ਕੇ ਵੀ ਆਏ ਆਪਾਂ ਜਾਣ ਨੂੰ ਜੀ ਨਹੀਂ ਕਰਦਾ ਹਨਾ ਘਰੇ, ਤੇ ਵੀ ਰਹਿ ਪੈਂਦੇ ਆ।
ਤੇ ਚਲੋ ਜੀ, ਆਪਾਂ ਹੁਣ ਚੱਲਦੇ ਆਂ ਘਰੇ। ਚਲੋ ਮਿਲਦੇ ਆਂ ਫਿਰ ਨੈਕਸਟ ਵਲੌਗ ਦੇ ਵਿੱਚ।